ਹੋ ਗਏ ਜੀ। ਇੱਕ ਚੀਜ਼ ਨੋਟ ਕੀਤੀ ਕਿਸੇ ਨੇ? ਜਿੰਨੀ ਆਡੀਅੰਸ ਬੈਠੀ ਹੈ ਇਸ ਵੇਲੇ, ਜਿੰਨੇ ਸਵਾਲ ਆਏ ਨੇ, ਸਾਰੇ ਬੱਚੀਆਂ ਨੇ ਕੀਤੇ ਨੇ ਆ ਕੇ ਅਜੇ ਤੱਕ। ਮੇਲ ਸਾਈਡ ਤੋਂ ਸਵਾਲ ਨਹੀਂ ਆਇਆ। ਇਹ ਵੀ ਤਾਂ ਦੱਸਾਂ, ਔਰ ਜਿੰਨੇ ਕੁੜੀਆਂ ਨੇ ਸਵਾਲ ਪੁੱਛੇ ਨੇ, ਸਟ੍ਰੈਸ ਰਿਲੇਟਡ ਪੁੱਛੇ ਨੇ, ਕਿਉਂਕਿ ਬੇਟੀਆਂ ਅੱਜ ਵੀ ਰਿਸਪੌਂਸਿਬਲ ਨੇ ਪਰਿਵਾਰ ਵਾਸਤੇ। ਇਹ ਉਹਨਾਂ ਦੇ ਰਿਸਪੌਂਸਿਬਿਲਿਟੀਜ਼ ਦੇ ਵਿੱਚੋਂ ਸਟ੍ਰੈਸ ਨਿਕਲ ਰਿਹਾ ਔਰ ਸਟ੍ਰੈਸ ਚੋਂ ਸਵਾਲ ਨਿਕਲ ਰਹੇ ਨੇ। ਪਰ ਇਹ ਉਹ ਕੁੜੀਆਂ ਨੇ ਜਿਨ੍ਹਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਸੈਲਰੀਜ਼ ਨੇ, ਇਹਨਾਂ ਨੂੰ ਭਰਾ ਦਾ ਵੀ ਫੋਨ ਆ ਜਾਂਦਾ, ਮੇਰਾ ਰੀਚਾਰਜ ਕਰਾ ਦੇ। ਆ ਜਾਂਦਾ ਨਾ? ਮੰਮੀ ਦਾ ਵੀ ਆ ਜਾਂਦਾ, ਕਮੇਟੀ ਦੇਣ ਵਾਲੀ ਹੈ, ਆ ਜਾਂਦਾ ਨਾ? ਕਿਸੇ ਦਾ ਕਿਰਾਇਆ ਦੇਣ ਵਾਲਾ ਘਰ ਦਾ, ਕਿਸੇ ਦੇ ਰਿਪੇਅਰ ਹੋਣ ਵਾਲੀ ਹੈ। ਇਹ ਉਹ ਬੱਚੀਆਂ ਨੇ ਜਿਹੜੀਆਂ ਘਰ ਦੀ ਰਿਸਪੌਂਸਿਬਿਲਿਟੀ ਪਿਓ ਵਾਂਗੂ ਸਿਰ ਤੇ ਲੈ ਕੇ ਬੈਠੀਆਂ ਹੋਈਆਂ ਨੇ, ਤਾਂ ਸਟ੍ਰੈਸ ਇੰਨੇ ਜ਼ਿਆਦਾ ਇਹਨਾਂ ਨੂੰ ਆ ਰਹੇ। ਔਰ ਕਿਉਂਕਿ ਅੱਜ ਦੀ ਡੇਟ 'ਚ ਮੈਂ ਸਮਝਦਾ ਜਿਹੜਾ ਮੇਲ ਸਾਈਡ ਹੈ ਨਾ, ਉਹ ਰਿਸਪੌਂਸਿਬਿਲਿਟੀ ਵੱਲੋਂ ਭੱਜ ਰਿਹਾ ਹੈ ਔਰ ਉਸ ਰਿਸਪੌਂਸਿਬਿਲਿਟੀ ਲੜਕੀਆਂ ਤੇ ਹੋਰ ਜ਼ਿਆਦਾ ਆ ਰਹੀ ਹੈ। ਔਰ ਤੁਹਾਨੂੰ ਮੈਂ ਸਪੈਸ਼ਲੀ ਬੇਟਾ ਗੱਲ ਤਾਂ ਛੇੜੀ ਹੈ, ਸਟ੍ਰੈਸ ਲੈਣਾ ਬੰਦ ਕਰ ਦਿਓ, ਜ਼ਿੰਮੇਵਾਰੀਆਂ ਨਿਭਾਓ। ਤੁਸੀਂ ਘਰਦਿਆਂ ਦੇ ਧੀ ਪੁੱਤ ਦੇ ਫਰਕ ਖਤਮ ਕਰਤੇ ਨੇ, ਪਹਿਲੋਂ ਫਰਕ ਹੁੰਦੇ ਸੀ। ਜ਼ਿੰਮੇਵਾਰੀਆਂ ਨਿਭਾਓ, ਹਰ ਚੀਜ਼ ਦੀ ਚਿੰਤਾ ਕਰਦੇ ਹੋ, ਕੋਈ ਗੱਲ ਨਹੀਂ, ਉਹਨੂੰ ਸਟ੍ਰੈਸ ਨਾ ਬਣਾਓ। ਇਹ ਸੋਚ ਲਿਓ, ਤੁਸੀਂ ਹੋ ਤਾਂ ਤੁਹਾਡਾ ਘਰ ਹੋਰ ਖੂਬਸੂਰਤ ਚੱਲ ਰਿਹਾ। ਤੁਹਾਨੂੰ ਕੋਈ ਪ੍ਰੋਬਲਮ ਆ ਗਈ, ਤੁਹਾਡੇ ਘਰ ਦਾ ਫੇਰ ਕੀ ਹਾਲ ਹੋਏਗਾ? ਉਹਨੂੰ ਕੌਣ ਰਿਪੇਅਰ ਕਰਾਏਗਾ? ਤੁਹਾਡੇ ਘਰ ਦੀਆਂ ਮੁਸ਼ਕਲਾਂ ਕੌਣ ਹੱਲ ਕਰੇਗਾ? ਇਹ ਸੋਚ ਲਿਓ, ਸਟ੍ਰੈਸ ਨਹੀਂ ਲੈਣਾ, ਜ਼ਿੰਮੇਵਾਰੀਆਂ ਸਾਰੀਆਂ ਨਿਭਾਓ। ਆਪਣੇ ਆਪ ਨੂੰ ਭੈਣੋ, ਬੱਚਿਓ, ਖੁਸ਼ ਰੱਖਿਆ ਕਰੋ, ਰੱਬ ਦੇ ਨਾਲ ਜੋੜ ਕੇ, ਪਾਠ ਕਰਕੇ, ਹਨੂਮਾਨ ਚਾਲੀਸਾ ਪੜ੍ਹ ਕੇ ਜਿਹਨੂੰ ਸ਼ਾਂਤੀ ਮਿਲਦੀ ਉਹ ਪੜ੍ਹੇ, ਜਿਹਨੂੰ ਚੌਪਈ ਸਾਹਿਬ ਨਾਲ ਮਿਲਦੀ ਹੈ, ਜਿਹਨੂੰ ਹੈਲਦੀ ਐਂਟਰਟੇਨਮੈਂਟ ਟੈਲੀਵਿਜ਼ਨ ਤੇ ਦੇਖ ਕੇ ਸਟ੍ਰੈਸ ਰਿਲੀਵ ਹੁੰਦਾ ਉਹ ਵੀ ਕਰੇ, ਜਿਹਨੂੰ ਕਾਮੇਡੀ ਦੇਖ ਕੇ ਹੁੰਦਾ ਉਹ ਹੱਸੇ, ਜਿਹਨੂੰ ਸੈਰ ਕਰਕੇ, ਯੋਗਾ ਕਰਕੇ, ਜਿਹਨੂੰ ਕਿਸੇ ਵੀ ਐਕਸਰਸਾਈਜ਼ ਨਾਲ ਮੈਂਟਲ ਸਕੂਨ ਮਿਲਦਾ, ਉਹ ਜ਼ਰੂਰ ਹਾਸਲ ਕਰਿਆ ਕਰੋ, ਕਿਉਂਕਿ ਤੁਸੀਂ ਅੱਗੋਂ ਪਰਿਵਾਰ ਜਿਹੜੇ ਨੇ ਉਹ ਵੀ ਸਾਂਭਣੇ ਨੇ। ਤੁਸੀਂ ਜਿੰਨੀਆਂ ਸਟਰੋਂਗ ਹੋਵੋਗੀਆਂ, ਓਨੇ ਅੱਗੋਂ ਪਰਿਵਾਰ ਹੈਲਦੀ ਹੋਣਗੇ ਤੁਹਾਡੇ।